ਮੇਰੀ ਚਾਚੀ ਵਿਆਹ ਤੋਂ ਬਾਅਦ ਅੱਗੇ ਦੀ ਪੜ੍ਹਾਈ ਲਈ ਕਾਲਜ ਵਿੱਚ ਦਾਖਲਾ ਲੈ ਲੈਂਦੀ ਹੈ ਤੇ ਮੈਂ ਵੀ ਉਸੇ ਕਾਲਜ ਵਿੱਚ ਪੜ੍ਹਦਾ ਸੀ, ਜਿਸ ਕਰਕੇ ਅਸੀਂ ਇਕੱਠੇ ਕਾਲਜ ਜਾਣ ਲੱਗੇ ਸੀ। ਸਾਡਾ ਰਿਸ਼ਤਾ ਚਾਚੀ ਭਤੀਜੇ ਦਾ ਸੀ, ਪਰ ਸਾਡੀ ਅਕਸਰ ਗੱਲ ਹੋਣ ਕਰਕੇ ਸਾਡਾ ਰਿਸ਼ਤਾ ਦੋਸਤੀ ਵਿੱਚ ਬਦਲ ਗਿਆ ਸੀ। ਫਿਰ ਸਾਡੀ ਦੋਸਤੀ ਹੋਰ ਅੱਗੇ ਵਧਣ ਲੱਗੀ ਤੇ ਸਾਨੂੰ ਹੌਲੀ-ਹੌਲੀ ਪਿਆਰ ਹੋ ਜਾਂਦਾ ਹੈ। ਇੱਕ ਵਾਰ ਮੈਂ ਚਾਚੀ ਨਾਲ ਦੂਜੇ ਸ਼ਹਿਰ ਪੇਪਰ ਦੇਣ ਗਿਆ ਤਾਂ ਉੱਥੇ ਮੈਂ ਚਾਚੀ ਨਾਲ। ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਏਕਤਾ ਦਾ ਵਿਆਹ ਮਹੇਸ਼ ਨਾਲ ਹੋਇਆ ਤਾਂ ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਬਣ ਗਿਆ ਸੀ, ਕਿਉਂਕਿ ਏਕਤਾ ਬਹੁਤ ਪੜ੍ਹੀ ਲਿਖੀ ਤੇ ਸੁੰਦਰ ਕੁੜੀ ਸੀ, ਜਿਸ ਕਰਕੇ ਮਹੇਸ਼ ਦਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ ਤੇ ਸਭ ਕੁਝ ਵਧੀਆ ਚੱਲਦਾ ਰਹਿੰਦਾ ਹੈ। ਮਹੇਸ਼ ਆਪਣੇ ਭਰਾ ਤੇ ਆਪਣੇ ਸ਼ਰੀਕੇ ਦੇ ਨਾਲ ਬਾਹਰ ਖੇਤਾਂ ਵਿੱਚ ਢਾਣੀ ਤੇ ਰਹਿੰਦਾ ਸੀ। ਹੁਣ ਏਕਤਾ ਵੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਦੀ ਹੈ ਤੇ ਘਰ ਰਹਿ ਕੇ ਆਪਣੀ ਪੜ੍ਹਾਈ ਕਰਦੀ ਰਹਿੰਦੀ ਹੈ। ਫਿਰ 2 ਸਾਲ ਬਾਅਦ ਏਕਤਾ ਦੇ ਘਰ ਇੱਕ ਧੀ ਦਾ ਜਨਮ ਹੁੰਦਾ ਹੈ, ਜਿਸ ਨਾਲ ਸਾਰੇ ਪਰਿਵਾਰ ਵਿੱਚ ਫਿਰ ਤੋਂ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ। ਪਰ ਹੁਣ ਏਕਤਾ ਮਹੇਸ਼ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਪੜ੍ਹਾਈ ਅੱਗੇ ਜਾਰੀ ਰੱਖਣੀ ਹੈ ਤੇ ਮੈਂ ਪੜ੍ਹ ਕੇ ਸਰਕਾਰੀ ਨੌਕਰੀ ਕਰਨਾ ਚਾਹੁੰਦੀ ਹਾਂ, ਇਸ ਲਈ ਹੁਣ ਮੈਨੂੰ ਕਾਲਜ ਵਿੱਚ ਦਾਖਲਾ ਦਵਾ ਦਿਓ। ਇਹ ਗੱਲ ਮਹੇਸ਼ ਵੀ ਸੋਚਦਾ ਹੈ ਕਿ ਸਾਡੇ ਕੋਲ ਕਿਹੜਾ ਬਹੁਤੀ ਜ਼ਮੀਨ ਹੈ ਜਿਹੜਾ ਸਾਡਾ ਗੁਜ਼ਾਰਾ ਹੋ ਜਾਵੇਗਾ, ਤੇ ਫਿਰ ਹੁਣ ਬੱਚੇ ਦੀ ਵੀ ਜ਼ਿੰਮੇਵਾਰੀ ਪੈ ਗਈ ਹੈ। ਜੇਕਰ ਮੇਰੀ ਪਤਨੀ ਦੀ ਸਰਕਾਰੀ ਨੌਕਰੀ ਲੱਗ ਗਈ ਤਾਂ ਸਾਡੇ ਘਰ ਦੇ ਹਾਲਾਤ ਸੁਧਰ ਜਾਣਗੇ। ਇਸ ਲਈ ਉਹ ਏਕਤਾ ਨੂੰ ਅੱਗੇ ਪੜ੍ਹਾਈ ਕਰਨ ਦੀ ਇਜਾਜ਼ਤ ਦੇ ਦਿੰਦਾ ਹੈ ਤੇ ਉਸ ਦਾ ਕਾਲਜ ਵਿੱਚ ਦਾਖਲਾ ਕਰਵਾ ਦਿੰਦਾ ਹੈ। ਹੁਣ ਏਕਤਾ ਨੇ ਆਪਣੀ ਅੱਗੇ ਦੀ ਪੜ੍ਹਾਈ ਸ਼ੁਰੂ ਕਰ ਲਈ ਸੀ ਤੇ ਉਹ ਹਰ ਰੋਜ਼ ਕਾਲਜ ਜਾਣ ਲੱਗੀ ਸੀ। ਇਸੇ ਦੌਰਾਨ ਹੀ ਮਹੇਸ਼ ਦਾ ਇੱਕ ਭਤੀਜਾ ਵੀ ਉਸੇ ਕਾਲਜ ਵਿੱਚ ਪੜ੍ਹ ਰਿਹਾ ਸੀ ਤੇ ਉਹ ਵੀ ਏਕਤਾ ਦੇ ਨਾਲ ਹੀ ਕਾਲਜ ਜਾਂਦਾ ਆਉਂਦਾ ਸੀ। ਉਸ ਦਾ ਨਾਂ ਰਜੇਸ਼ ਸੀ ਤੇ ਉਹ ਏਕਤਾ ਦਾ ਰਿਸ਼ਤੇ ਵਿੱਚ ਭਤੀਜਾ ਲੱਗਦਾ ਸੀ। ਪਰ ਜਦੋਂ ਏਕਤਾ ਰੋਜ਼ ਰਜੇਸ਼ ਦੇ ਨਾਲ ਕਾਲਜ ਜਾਣ ਲੱਗੀ ਤਾਂ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋਣ ਕਰਕੇ ਰਿਸ਼ਤਾ ਹੌਲੀ-ਹੌਲੀ ਦੋਸਤੀ ਵਿੱਚ ਬਦਲ ਗਿਆ ਸੀ। ਏਕਤਾ ਦੀ ਉਮਰ 27 ਸਾਲ ਦੀ ਹੋ ਗਈ ਸੀ ਤੇ ਉਸਦੇ ਭਤੀਜੇ ਰਜੇਸ਼ ਦੀ ਉਮਰ 23 ਸਾਲ ਹੁੰਦੀ ਹੈ। ਰਜੇਸ਼ ਵੀ ਖੇਤਾਂ ਵਿੱਚ ਢਾਣੀ ਤੇ ਰਹਿੰਦਾ ਸੀ ਤੇ ਉਹ ਮਹੇਸ਼ ਦੇ ਤਾਏ ਦਾ ਪੋਤਰਾ ਸੀ। ਹੁਣ ਏਕਤਾ ਤੇ ਰਜੇਸ਼ ਦੀ ਦੋਸਤੀ ਹੋਰ ਅੱਗੇ ਵਧਣ ਲੱਗੀ ਤੇ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਸੀ।
ਫਿਰ ਉਹ ਦੋਵੇਂ ਆਪਣੇ ਪਿਆਰ ਦਾ ਇਜ਼ਹਾਰ ਕਰਕੇ ਇੱਕ ਦੂਜੇ ਨਾਲ ਘੁਲ ਮਿਲ ਗਏ ਸੀ। ਇਸ ਤਰ੍ਹਾਂ ਸਮਾਂ ਨਿਕਲਦਾ ਗਿਆ ਤੇ ਫਿਰ ਇੱਕ ਵਾਰ ਉਹ ਦੋਵੇਂ ਕਿਸੇ ਹੋਰ ਸ਼ਹਿਰ ਦੇ ਕਾਲਜ ਵਿੱਚ ਇਕੱਠੇ ਪੇਪਰ ਦੇਣ ਜਾਂਦੇ ਨੇ ਤੇ ਉੱਥੇ ਆਪਸ ਵਿੱਚ ਨਜਾਇਜ਼ ਸਬੰਧ ਵੀ ਬਣਾ ਲੈਂਦੇ ਹਨ। ਉਹਨਾਂ ਨੇ ਆਪਣੇ ਚਾਚੀ ਭਤੀਜੇ ਦੇ ਰਿਸ਼ਤੇ ਨੂੰ ਕਲੰਕਿਤ ਕਰ ਦਿੱਤਾ ਸੀ ਤੇ ਆਪਣੀ ਮੌਜ ਮਸਤੀ ਨੂੰ ਚੁਣ ਲਿਆ ਸੀ। ਹੁਣ ਉਹਨਾਂ ਦੇ ਪਿਆਰ ਦੀਆਂ ਪੀਂਘਾਂ ਹੋਰ ਅੱਗੇ ਵਧਣੀਆਂ ਸ਼ੁਰੂ ਹੋ ਜਾਂਦੀਆਂ ਹਨ, ਕਿਉਂਕਿ ਉਹਨਾਂ ਦਾ ਪਰਿਵਾਰ ਇਕੱਠਾ ਢਾਣੀ ਤੇ ਰਹਿੰਦਾ ਸੀ, ਜਿਸ ਕਰਕੇ ਰਜੇਸ਼ ਦਾ ਏਕਤਾ ਦੇ ਘਰ ਵਿੱਚ ਆਉਣਾ ਜਾਣਾ ਸੀ ਤੇ ਉਹ ਦੋਵੇਂ ਚੋਰੀ ਛਿਪੇ ਇੱਕ ਦੂਜੇ ਨੂੰ ਮਿਲਣ ਲੱਗ ਪਏ ਸੀ। ਹੁਣ ਉਹਨਾਂ ਉੱਤੇ ਪਿਆਰ ਇੰਨਾ ਹਾਵੀ ਹੋ ਗਿਆ ਸੀ ਕਿ ਹਰ ਰਾਤ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿੰਦੇ ਸੀ। ਪਰ ਇਹੋ ਜਿਹੀਆਂ ਗੱਲਾਂ ਬਹੁਤੇ ਦਿਨ ਛੁਪਦੀਆਂ ਨਹੀਂ ਹਨ। ਇਸ ਗੱਲ ਦਾ ਮਹੇਸ਼ ਤੇ ਉਸਦੇ ਪਰਿਵਾਰ ਨੂੰ ਵੀ ਪਤਾ ਲੱਗ ਜਾਂਦਾ ਹੈ, ਜਿਸ ਕਰਕੇ ਉਹਨਾਂ ਵਿੱਚ ਝਗੜੇ ਹੋਣੇ ਸ਼ੁਰੂ ਹੋ ਗਏ ਸੀ ਤੇ ਘਰ ਵਿੱਚ ਰੋਜ਼ ਹੀ ਲੜਾਈ ਹੁੰਦੀ ਰਹਿੰਦੀ ਸੀ। ਫਿਰ ਮਹੇਸ਼ ਨੇ ਏਕਤਾ ਨੂੰ ਕਾਲਜ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਏਕਤਾ ਕਾਲਜ ਤੋਂ ਨਹੀਂ ਹਟਣਾ ਚਾਹੁੰਦੀ ਸੀ, ਕਿਉਂਕਿ ਉਹ ਰਜੇਸ਼ ਨੂੰ ਛੱਡਣਾ ਨਹੀਂ ਚਾਹੁੰਦੀ ਸੀ ਤੇ ਉਸ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ। ਇਸ ਗੱਲ ਨੂੰ ਲੈ ਕੇ ਮਹੇਸ਼ ਤੇ ਏਕਤਾ ਵਿੱਚ ਬਹਿਸ ਹੋ ਜਾਂਦੀ ਹੈ ਤੇ ਏਕਤਾ ਆਪਣੀ ਧੀ ਨੂੰ ਲੈ ਕੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਫਿਰ ਮਹੇਸ਼ ਉਸ ਨੂੰ ਫੋਨ ਕਰਕੇ ਕਈ ਵਾਰ ਵਾਪਸ ਆਉਣ ਲਈ ਕਹਿੰਦਾ ਹੈ, ਪਰ ਏਕਤਾ ਵਾਪਸ ਆਉਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹ ਸਿਰਫ ਰਜੇਸ਼ ਦੇ ਨਾਲ ਹੀ ਰਹਿਣਾ ਚਾਹੁੰਦੀ ਸੀ ਤੇ ਮਹੇਸ਼ ਤੋਂ ਤਲਾਕ ਦੀ ਮੰਗ ਕਰਦੀ ਹੈ। ਪਰ ਫਿਰ ਮਹੇਸ਼ ਦੇ ਪਰਿਵਾਰ ਨੇ ਏਕਤਾ ਦੇ ਪਰਿਵਾਰ ਨਾਲ ਗੱਲ ਕੀਤੀ ਤਾਂ ਉਹ ਏਕਤਾ ਨੂੰ ਵਾਪਸ ਭੇਜਣ ਲਈ ਮੰਨ ਗਏ ਸੀ, ਜਿਸ ਤੋਂ ਬਾਅਦ ਮਹੇਸ਼ ਏਕਤਾ ਨੂੰ ਲੈਣ ਆਪਣੇ ਸਹੁਰੇ ਘਰ ਜਾਂਦਾ ਹੈ। ਪਰ ਦੂਜੇ ਪਾਸੇ ਏਕਤਾ ਤੇ ਰਜੇਸ਼ ਬਹੁਤ ਸਮੇਂ ਤੋਂ ਯੋਜਨਾ ਬਣਾ ਰਹੇ ਸੀ ਕਿ ਮਹੇਸ਼ ਸਾਡੇ ਰਾਹ ਦਾ ਰੋੜਾ ਬਣ ਰਿਹਾ ਹੈ, ਇਸ ਨੂੰ ਆਪਣੇ ਰਸਤੇ ਤੋਂ ਹਟਾ ਦਿੱਤਾ ਜਾਵੇ। ਉਹਨਾਂ ਦੀ ਯੋਜਨਾ ਕਿਤੇ ਵੀ ਕਾਮਯਾਬ ਨਹੀਂ ਹੋ ਰਹੀ ਸੀ। ਉਹ ਕਦੇ ਮਹੇਸ਼ ਦੇ ਐਕਸੀਡੈਂਟ ਬਾਰੇ ਤੇ ਕਦੇ ਕਰੰਟ ਲਾ ਕੇ ਮਾਰਨ ਬਾਰੇ ਸੋਚਦੇ ਨੇ, ਪਰ ਸਫਲ ਨਹੀਂ ਹੋ ਰਹੇ ਸੀ। ਜਦੋਂ ਉਹਨਾਂ ਦੀ ਕੋਈ ਵੀ ਯੋਜਨਾ ਪੂਰੀ ਨਹੀਂ ਹੁੰਦੀ ਤਾਂ ਹੁਣ ਏਕਤਾ ਨੂੰ ਪਤਾ ਸੀ ਕਿ ਮਹੇਸ਼ ਮੈਨੂੰ ਲੈਣ ਵਾਸਤੇ ਆ ਰਿਹਾ ਹੈ ਤੇ ਉਸਨੇ ਇੱਥੇ ਰਾਤ ਨੂੰ ਰਹਿਣਾ ਵੀ ਹੈ, ਅਸੀਂ ਅਗਲੇ ਦਿਨ ਹੀ ਵਾਪਸ ਜਾਵਾਂਗੇ। ਇਸ ਲਈ ਉਹ ਰਜੇਸ਼ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਅੱਜ ਤੇਰੇ ਕੋਲ ਆਖਰੀ ਮੌਕਾ ਹੈ, ਜੇਕਰ ਅੱਜ ਕੁਝ ਕਰ ਲਿਆ ਤਾਂ ਠੀਕ ਹੈ, ਨਹੀਂ ਤਾਂ ਤੈਨੂੰ ਦੁਬਾਰਾ ਮੌਕਾ ਨਹੀਂ ਮਿਲੇਗਾ। ਹੁਣ ਉਹਨਾਂ ਦੀ ਪੂਰੀ ਤਰ੍ਹਾਂ ਯੋਜਨਾ ਬਣ ਚੁੱਕੀ ਸੀ ਤੇ ਮਹੇਸ਼ ਨੂੰ ਕੁਝ ਪਤਾ ਨਹੀਂ ਸੀ। ਉਹ ਆਪਣੇ ਸਹੁਰੇ ਘਰ ਆਪਣੀ ਪਤਨੀ ਏਕਤਾ ਨੂੰ ਲੈਣ ਲਈ ਪਹੁੰਚ ਜਾਂਦਾ ਹੈ, ਜਿੱਥੇ ਉਸ ਦੀ ਪੂਰੀ ਸੇਵਾ ਤੇ ਇੱਜ਼ਤ ਕੀਤੀ ਜਾਂਦੀ ਹੈ, ਕਿਉਂਕਿ ਉਹਨਾਂ ਦਾ ਜਵਾਈ ਘਰ ਆਇਆ ਹੁੰਦਾ ਹੈ।
ਜਦੋਂ ਮਹੇਸ਼ ਖਾ ਪੀ ਕੇ ਸੌਂ ਜਾਂਦਾ ਹੈ ਤਾਂ ਸਾਰਾ ਪਰਿਵਾਰ ਵੀ ਆਪਣੇ ਆਪਣੇ ਕਮਰਿਆਂ ਵਿੱਚ ਸੌਂ ਗਿਆ ਸੀ, ਪਰ ਮਹੇਸ਼ ਨੂੰ ਨਹੀਂ ਪਤਾ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਆਖਰੀ ਰਾਤ ਹੈ। ਜਦੋਂ ਉਹ ਗੂੜ੍ਹੀ ਨੀਂਦ ਵਿੱਚ ਹੁੰਦਾ ਹੈ ਤੇ ਰਾਤ ਨੂੰ ਕਰੀਬ 2-3 ਵਜੇ ਏਕਤਾ ਫੋਨ ਕਰਕੇ ਰਮੇਸ਼ ਨੂੰ ਬੁਲਾ ਲੈਂਦੀ ਹੈ, ਕਿਉਂਕਿ ਉਹ ਪਹਿਲਾਂ ਹੀ ਪਿੰਡ ਤੋਂ ਬਾਹਰ ਆ ਕੇ ਬੈਠ ਗਿਆ ਸੀ। ਰਮੇਸ਼ ਆਪਣੇ ਨਾਲ ਇੱਕ ਕੁਹਾੜੀ ਵੀ ਲੈ ਕੇ ਆਇਆ ਸੀ। ਉਹਨਾਂ ਨੇ ਪਹਿਲਾਂ ਹੀ ਸਾਰੀ ਸਕੀਮ ਲਾਈ ਹੁੰਦੀ ਹੈ। ਉਹ ਕਮਰੇ ਵਿੱਚ ਆਉਂਦੇ ਹੀ ਇੱਕੋ ਵਾਰ ਨਾਲ ਮਹੇਸ਼ ਦਾ ਸਿਰ ਧੜ ਨਾਲੋਂ ਵੱਖ ਕਰ ਦਿੰਦਾ ਹੈ। ਉਸ ਦੇ ਵਾਰ ਨਾਲ ਮਹੇਸ਼ ਨੂੰ ਬਿਲਕੁਲ ਬੋਲਣ ਤੇ ਚੀਕਣ ਦਾ ਮੌਕਾ ਵੀ ਨਹੀਂ ਮਿਲਦਾ ਹੈ ਤੇ ਉਹ ਖਤਮ ਹੋ ਜਾਂਦਾ ਹੈ। ਮਹੇਸ਼ ਨੂੰ ਮਾਰਨ ਤੋਂ ਬਾਅਦ ਰਜੇਸ਼ ਉਸ ਦੇ ਕਮਰੇ ਨੂੰ ਬਾਹਰੋਂ ਬੰਦ ਕਰਕੇ ਉੱਥੋਂ ਚਲਾ ਗਿਆ ਸੀ। ਹੁਣ ਇਹ ਸਭ ਕੁਝ ਏਕਤਾ ਨੂੰ ਵੀ ਪਤਾ ਸੀ ਕਿ ਮਹੇਸ਼ ਦਾ ਕਤਲ ਹੋ ਗਿਆ ਹੈ ਤੇ ਰਜੇਸ਼ ਆਪਣੇ ਘਰ ਪਹੁੰਚ ਜਾਂਦਾ ਹੈ। ਫਿਰ ਸਵੇਰੇ ਏਕਤਾ ਵੱਲੋਂ ਨਾਟਕ ਕੀਤਾ ਜਾਂਦਾ ਹੈ ਕਿ ਉਹ ਆਸੇ-ਪਾਸੇ ਦੇਖਦੀ ਹੈ ਕਿ ਮਹੇਸ਼ ਦਰਵਾਜ਼ਾ ਬੰਦ ਕਰਕੇ ਕਿਤੇ ਬਾਹਰ ਚਲਾ ਗਿਆ ਹੋਵੇਗਾ, ਪਰ ਇੰਤਜ਼ਾਰ ਕਰਨ ਤੋਂ ਬਾਅਦ ਵੀ ਮਹੇਸ਼ ਨਹੀਂ ਆਉਂਦਾ ਹੈ। ਉਸ ਦੀ ਸਾਰੇ ਪਾਸੇ ਭਾਲ ਕਰਨ ਤੋਂ ਬਾਅਦ ਏਕਤਾ ਮਹੇਸ਼ ਦੇ ਭਰਾ ਨੂੰ ਫੋਨ ਕਰਕੇ ਪੁੱਛਦੀ ਹੈ ਤਾਂ ਉਹ ਵੀ ਕਹਿੰਦਾ ਹੈ ਕਿ ਮਹੇਸ਼ ਇੱਥੇ ਨਹੀਂ ਆਇਆ ਹੈ, ਤੁਸੀਂ ਉਸ ਨੂੰ ਇੱਥੇ ਹੀ ਦੇਖੋ, ਕਿਤੇ ਆਸੇ-ਪਾਸੇ ਗਿਆ ਹੋਵੇਗਾ। ਫਿਰ ਮਹੇਸ਼ ਦੇ ਭਰਾ ਨੇ ਆਪਣੇ ਇੱਕ ਦੋਸਤ ਨੂੰ ਫੋਨ ਕੀਤਾ ਜੋ ਏਕਤਾ ਦੇ ਹੀ ਪਿੰਡ ਰਹਿੰਦਾ ਸੀ। ਉਹ ਉਸ ਨੂੰ ਕਹਿੰਦਾ ਹੈ ਕਿ ਮੇਰਾ ਭਰਾ ਕੱਲ੍ਹ ਇੱਥੇ ਆਇਆ ਸੀ, ਉਹ ਮਿਲ ਨਹੀਂ ਰਿਹਾ ਹੈ, ਤੂੰ ਜਾ ਕੇ ਵੇਖ ਮਾਮਲਾ ਕੀ ਹੈ। ਜਦੋਂ ਉਸ ਦਾ ਦੋਸਤ ਮਹੇਸ਼ ਦੇ ਸਹੁਰਿਆਂ ਘਰ ਗਿਆ ਤਾਂ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਸੀ ਤੇ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਮਹੇਸ਼ ਰਾਤ ਇੱਥੇ ਸੁੱਤਾ ਸੀ ਤੇ ਹੁਣ ਪਤਾ ਨਹੀਂ ਕਿੱਥੇ ਚਲਾ ਗਿਆ ਹੈ, ਉਹਨਾਂ ਨੇ ਤਾਂ ਦਰਵਾਜ਼ਾ ਖੋਲ੍ਹ ਕੇ ਵੀ ਹਜੇ ਨਹੀਂ ਵੇਖਿਆ ਹੈ। ਉਸ ਨੇ ਕਿਹਾ, ਤੁਸੀਂ ਦਰਵਾਜ਼ਾ ਖੋਲ੍ਹ ਕੇ ਤਾਂ ਵੇਖੋ। ਫਿਰ ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਸਾਰੇ ਪਰਿਵਾਰ ਦੀਆਂ ਚੀਕਾਂ ਨਿਕਲ ਗਈਆਂ ਸੀ, ਕਿਉਂਕਿ ਸਾਰੇ ਕਮਰੇ ਵਿੱਚ ਬੁਰੇ ਹਾਲ ਹੋਏ ਪਏ ਸੀ ਤੇ ਮਹੇਸ਼ ਦਾ ਸਿਰ ਧੜ ਨਾਲੋਂ ਵੱਖ ਕੀਤਾ ਪਿਆ ਸੀ। ਫਿਰ ਹੌਲੀ-ਹੌਲੀ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਤਾਂ ਉਹ ਕਹਿ ਰਹੇ ਸੀ ਕਿ ਤੁਸੀਂ ਸਾਰਾ ਪਰਿਵਾਰ ਘਰੇ ਸੁੱਤੇ ਹੋਏ ਸੀ, ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਿਆ ਹੈ। ਉਹਨਾਂ ਨੇ ਕਿਹਾ, ਸਾਨੂੰ ਕੋਈ ਆਵਾਜ਼ ਨਹੀਂ ਸੁਣੀ ਜਿਹੜਾ ਪਤਾ ਲੱਗ ਜਾਂਦਾ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਜਦੋਂ ਪੁਲਿਸ ਮੌਕੇ 'ਤੇ ਪਹੁੰਚ ਗਈ ਤਾਂ ਉਹ ਸਬੂਤ ਲੱਭਣ ਦੀ ਕੋਸ਼ਿਸ਼ ਕਰਦੇ ਹਨ, ਪਰ ਪੁਲਿਸ ਨੂੰ ਮੌਕੇ ਤੋਂ ਕੋਈ ਸਬੂਤ ਨਹੀਂ ਮਿਲਦਾ ਹੈ ਤੇ ਉਹ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਤਫਤੀਸ਼ ਸ਼ੁਰੂ ਕਰ ਦਿੰਦੇ ਹਨ। ਜਦੋਂ ਸਾਰੀ ਜਾਂਚ ਕੀਤੀ ਗਈ ਤਾਂ ਪੁਲਿਸ ਵਾਲਿਆਂ ਨੂੰ ਏਕਤਾ ਤੇ ਰਜੇਸ਼ ਦੇ ਨਜਾਇਜ਼ ਰਿਸ਼ਤੇ ਬਾਰੇ ਪਤਾ ਲੱਗ ਜਾਂਦਾ ਹੈ, ਕਿਉਂਕਿ ਮਹੇਸ਼ ਦੀ ਕਿਸੇ ਹੋਰ ਨਾਲ ਕੋਈ ਦੁਸ਼ਮਣੀ ਨਹੀਂ ਸੀ। ਜਦੋਂ ਪੁਲਿਸ ਨੇ ਏਕਤਾ ਨੂੰ ਗ੍ਰਿਫਤਾਰ ਕਰਕੇ ਸਖਤੀ ਨਾਲ ਪੁੱਛਿਆ ਤਾਂ ਉਹ ਸਭ ਕੁਝ ਸੱਚ ਦੱਸ ਦਿੰਦੀ ਹੈ ਕਿ ਕਿਵੇਂ ਉਸਨੇ ਰਜੇਸ਼ ਨਾਲ ਮਿਲ ਕੇ ਮਹੇਸ਼ ਦਾ ਕਤਲ ਕੀਤਾ ਹੈ। ਹੁਣ ਏਕਤਾ ਤੇ ਰਜੇਸ਼ ਦੋਵੇਂ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਹਨ। ਉਹਨਾਂ ਨੇ ਆਪਣੇ ਪਿਆਰ ਵਿੱਚ ਅੰਨ੍ਹੇ ਹੋ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ ਸਾਰਿਆਂ ਦਾ।